ਉਹ ਜਿਹੜੇ ਆਣਗੇ, ਉਹ ਉਹਦੇ ਸ਼ਰਧਾਲੂ ਹੋਣਗੇ। ਸੁਭਾਵਿਕ ਜਿਹੀ ਗੱਲ ਹੈ, ਮੈਂ ਜਿਹਦਾ ਸ਼ਰਧਾਲੂ ਹਾਂ, ਮੈਂ ਉਹਦੇ ਕੋਲ ਹੀ ਜਾਵਾਂਗਾ। ਜੇ ਮੈਂ ਗੁਰੂ ਨਾਨਕ ਸਾਹਿਬ ਜੀ ਦਾ ਸ਼ਰਧਾਲੂ ਹਾਂ ਤੇ ਸੁਭਾਵਿਕ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਵਿੱਚ ਆਵਾਂਗਾ। ਜੇ ਮੈਂ ਕਿਸੇ ਬਾਹਰ ਮੁਖੀ ਬਾਬੇ ਦਾ ਪੁਜਾਰੀ ਹਾਂ ਤੇ ਮੈਂ ਉਹਦੇ ਕੋਲੋਂ ਜਾਵਾਂਗਾ। ਹੁਣ ਸਤਿਗੁਰੂ ਜੀ ਕਹਿੰਦੇ ਨੇ, ਇੱਕ ਥਾਂ ਦੇ ਉੱਪਰ ਮਨੁੱਖ ਬੈਠਾ ਹੈ, ਉਹਦੇ ਕੋਲ ਆਉਣ ਵਾਲੇ ਚੇਲਿਆਂ ਦੀ ਇੱਕ ਲੰਮੀ ਲਾਈਨ ਹੈ ਤੇ ਉਹ ਜਿਹੜਾ ਵੀ ਚੇਲਾ ਉਹਦੇ ਪੈਰਾਂ ਵਿੱਚ ਸੀਸ ਝੁਕਾਉਂਦਾ ਹੈ, ਉਹ ਬਾਬਾ ਉਹਦੇ ਸਿਰ ਤੇ ਇੱਕ ਟੋਪੀ ਰੱਖੀ ਜਾਂਦਾ ਹੈ ਵੀ ਇਹ ਮੇਰਾ ਚੇਲਾ ਹੈ। ਉਹ ਟੋਪੀ ਕਿਸ ਚੀਜ਼ ਦੀ ਲਖਾਇਕ ਹੈ? ਉਹਦੇ ਚੇਲੇ ਹੋਣ ਦੀ। ਅੱਜ ਕੱਲ੍ਹ ਇਲੈਕਸ਼ਨ ਦਾ ਸਮਾਂ ਹੈ, ਦੇਖ ਲਿਓ ਕਿੰਨੇ ਕਿੰਨੇ ਆਪਣੇ ਸਿਰ ਤੇ ਕਿਹੜੀ ਟੋਪੀ ਪਾਈ ਹੋਈ ਹੈ, ਨਜ਼ਰ ਆ ਜਾਏਗਾ ਕਿਹੜਾ ਬੰਦਾ ਕਿਹੜੀ ਕਿਹੜੀ ਸੰਸਥਾ ਨਾਲ, ਕਿਹੜੀ ਪਾਰਟੀ ਨਾਲ ਜੁੜਿਆ ਹੋਇਆ ਹੈ, ਪਤਾ ਲੱਗ ਜਾਏਗਾ ਕਿੰਨੇ ਕਿਹੜੀ ਟੋਪੀ ਪਾਈ ਹੋਈ ਹੈ। ਔਰ ਮੈਨੂੰ ਮਾਫ ਕਰਨਾ, ਅਸੀਂ ਟੋਪੀਆਂ ਵਿੱਚ ਹੀ ਉਲਝ ਗਏ ਹਾਂ, ਬਸ ਬੇੜਾ ਗਰਕ ਕਰ ਦਿੱਤਾ ਸੀ ਆਪਣਾ ਟੋਪੀਆਂ ਦੇ ਵਿੱਚ ਉਲਝ ਕੇ। ਕਦੀ ਇਹ ਚੀਜ਼ ਅਸੀਂ ਸੋਚੀ ਨਹੀਂ ਅੱਜ ਤੱਕ, ਖਾਸ ਕਰਕੇ ਅਸੀਂ ਇਸ ਮੁਲਕ ਵਿੱਚ ਰਹਿਣ ਵਾਲਿਆਂ ਨੇ, ਵੀ ਅਸੀਂ 10 ਸਾਲ ਕਿਸੇ ਪਾਰਟੀ ਨੂੰ ਦੇ ਦਿੱਤੇ, 5 ਸਾਲ ਕਿਸੇ ਪਾਰਟੀ ਨੂੰ ਦੇ ਦਿੱਤੇ, ਉਹਨੇ ਕੀਤਾ ਕੀ ਹੈ ਸਾਡੇ ਲਈ? ਜੇ 15 ਕਿਲੋ ਅਨਾਜ ਦੇਣ ਦੇ ਨਾਲ, ਕਿਲੋ ਚੀਨੀ ਦੇਣ ਦੇ ਨਾਲ ਤੁਹਾਡਾ ਘਰ ਚੱਲਦਾ ਹੈ ਤੇ ਠੀਕ ਹੈ ਭਾਈ, ਫਿਰ ਚਲਾਈ ਜਾਓ। ਤੁਹਾਡੇ ਬੱਚੇ ਫਿਰ ਕੱਲ ਨੂੰ ਕੀ ਕਰਨਗੇ? ਕਦੀ ਇਹ ਸੋਚਿਆ? ਮੈਂ ਜਿਹੜੀ ਗੱਲ ਕਰਨੀ, ਇਹ ਬੜੀ ਡੂੰਘੀ ਗੱਲ ਕੀਤੀ ਗੁਰੂ ਨਾਨਕ ਸਾਹਿਬ ਜੀ ਨੇ। ਇਹ ਸਿਰਫ ਧਰਮ ਦੀ ਗੱਲ ਨਹੀਂ ਹੈ, ਇਹ ਹਰ ਇੱਕ ਸਮਾਜ ਦੇ ਵਿੱਚ ਉਸ ਕਿਰਿਆ ਨਾਲ ਜੁੜੀ ਹੋਈ ਗੱਲ ਹੈ ਜਿੱਥੇ ਬੰਦਾ ਸਿਰਫ ਕਿਸੇ ਦੀ ਭੇਡ ਬਣ ਕੇ ਵਿਚਰਦਾ ਹੈ। ਮੈਂ ਬੜਾ ਖੁੱਲਾ ਜਿਹਾ ਸ਼ਬਦ ਵਰਤਿਆ। ਜਿਹੜਾ ਆਜੜੀ ਹੁੰਦਾ ਨਾ, ਆਜੜੀ, ਆਜੜੀ ਸਮਝਦੇ ਹੋ, ਜਿਹਦੇ ਕੋਲ ਭੇਡਾਂ ਹੁੰਦੀਆਂ ਨੇ, ਉਹਦੇ ਕੋਲ ਇੱਕ ਭੇਡਾਂ ਦਾ ਵੱਗ ਹੁੰਦਾ ਹੈ। ਉਸ ਵੱਗ ਦੇ ਵਿੱਚ 50, 100, 200 ਭੇਡਾਂ ਇਕੱਠੀਆਂ ਹੀ ਹੁੰਦੀਆਂ ਨੇ। ਹੁਣ ਜਦੋਂ ਤੁਸੀਂ ਰਾਜਸਥਾਨ ਸਾਈਡ ਤੇ ਜਾਂਦੇ ਹੋ, ਜਿੱਥੇ ਆਜੜੀ ਜਿਨ੍ਹਾਂ ਨੇ ਭੇਡਾਂ ਰੱਖੀਆਂ ਹੁੰਦੀਆਂ ਨੇ, ਉਹ ਉੱਥੇ ਬੰਦੋਬਸਤ ਨਹੀਂ, ਉਹਨੂੰ ਬੜੀ ਦੂਰ ਦੂਰ ਤੱਕ ਉਹਨਾਂ ਨੂੰ ਭੇਡਾਂ ਨੂੰ ਚਰਾਉਣ ਵਾਸਤੇ ਲਿਜਾਣਾ ਪੈਂਦਾ ਹੈ, ਬੜੀ ਦੂਰ ਦੂਰ। ਔਰ ਉੱਥੇ ਆਜੜੀ ਬੜੇ ਨੇ। ਇੱਕ 100 ਭੇਡਾਂ ਦਾ ਵੱਗ ਲੈ ਕੇ ਇੱਧਰ ਨੂੰ ਤੁਰਿਆ ਜਾ ਰਿਹਾ, ਦੂਜਾ ਉੱਧਰ ਨੂੰ ਤੁਰਿਆ ਜਾ ਰਿਹਾ। ਤੇ ਸੁਭਾਵਿਕ ਹੈ, ਹੁਣ ਜੇ ਕਿਤੇ ਉਹ ਵੱਗ ਆਪਸ ਵਿੱਚ ਇਕੱਠੇ ਹੋ ਗਏ ਤੇ ਜਦੋਂ ਇਕੱਠੇ ਹੋ ਗਏ ਤੇ ਕੀ ਹੋਏਗਾ? ਭੇਡਾਂ ਆਪਸ ਵਿੱਚ ਮਿਲ ਜਾਣਗੀਆਂ। ਕਿਵੇਂ ਪਛਾਣ ਕਰਨਗੇ ਵੀ ਆਹ ਕਿਹਦੀ ਭੇਡ ਹੈ? ਉਹ ਕੀ ਕਰਦੇ ਨੇ? ਆਪਣੀਆਂ ਆਪਣੀਆਂ ਭੇਡਾਂ ਤੇ ਰੰਗ ਲਾ ਦਿੰਦੇ ਨੇ। ਕਿਸੇ ਨੇ ਆਪਣੀ ਭੇਡ ਤੇ ਲਾਲ ਰੰਗ ਲਾ ਦਿੱਤਾ, ਕਿਸੇ ਨੇ ਆਪਣੀ ਭੇਡ ਤੇ ਹਰਾ ਰੰਗ ਲਾ ਦਿੱਤਾ। ਆਪਾਂ ਭੇਡਾਂ ਹੀ ਆ, ਮਾਫ ਕਰਨਾ, ਵੱਖੋ ਵੱਖਰੀ ਟੋਪੀ ਪਾਈ ਹੋਈ ਹੈ, ਭੇਡਾਂ ਹੀ ਆ ਨਾ। ਟੋਪੀ ਪਾਉਣ ਵਾਲੇ ਸਿਆਣੇ ਨੇ, ਉਹ ਟੋਪੀ ਪਾ ਕੇ 5-5 ਸਾਲ ਸਾਡੇ ਸਿਰ ਤੇ ਰਾਜ ਕਰੀ ਜਾਂਦੇ ਨੇ, 4 ਦਿਨ ਅੱਗੇ ਹੱਥ ਜੋੜ ਕੇ ਸਿਰ ਤੇ ਟੋਪੀ ਰੱਖ ਦਿੰਦੇ ਨੇ। ਅਸੀਂ ਭੇਡਾਂ ਬਣ ਕੇ ਫਿਰ ਸਾਰੀ ਜ਼ਿੰਦਗੀ ਉਹਨਾਂ ਦੀ ਗੁਲਾਮੀ ਵਿੱਚ ਰਹਿੰਦੇ ਹਾਂ। ਜਿਹਨੂੰ ਜਿਹੋ ਜਿਹਾ ਰੰਗ ਲੱਗਾ ਹੈ, ਉਹਦੇ ਗੁਣ ਗਾਈ ਜਾਂਦਾ ਹੈ। ਕਦੀ ਐਨਾਲਾਈਜ਼ ਕੀਤਾ ਹੈ ਵੀ ਜਿਹਦੇ ਗੁਣ ਗਾ ਰਹੇ ਆ, ਉਹਨੇ ਸਾਡੇ ਸਮਾਜ ਲਈ, ਸਾਡੇ ਲੋਕਾਂ ਲਈ ਕੀਤਾ ਕੀ ਹੈ? ਉਹਨੇ ਸਿੱਖਿਆ ਦੇ ਖੇਤਰ ਵਿੱਚ ਸਾਡੇ ਲਈ ਕੀ ਕੀਤਾ ਹੈ? ਮਾਫ ਕਰਨਾ, ਸਰਕਾਰੀ ਐਜੂਕੇਸ਼ਨ, ਸਰਕਾਰੀ ਸਕੂਲ ਹਰ ਦੇਸ਼ ਦੇ ਅੰਦਰ ਨੇ, ਪਰ ਕਦੀ ਸੋਚਿਆ ਸਾਡੇ ਮੁਲਕ ਦੀ ਹਾਲਤ ਕੀ ਹੈ? ਜਿਹੜਾ ਟੀਚਰ ਸਰਕਾਰੀ ਸਕੂਲ 'ਚੋਂ ਪੜ੍ਹਾ ਰਿਹਾ, ਉਹ ਆਪਣੇ ਬੱਚੇ ਨੂੰ ਉਸ ਸਕੂਲ 'ਚੋਂ ਪੜ੍ਹਾਉਣ ਦੇ ਲਈ ਰਾਜ਼ੀ ਨਹੀਂ ਹੈ। ਅਸੀਂ 10-10 ਹਜ਼ਾਰ ਮਹੀਨੇ ਦੀ ਮੰਥਲੀ ਫੀਸ ਦੇ ਕੇ ਪੜ੍ਹਾ ਰਹੇ ਹਾਂ ਬੱਚਿਆਂ ਨੂੰ। ਮੈਂ ਉਸ ਡਿਟੇਲ ਵਿੱਚ ਨਹੀਂ ਜਾਣਾ, ਜੇ ਤੁਸੀਂ ਇਹਦੀ ਗਹਿਰਾਈ ਵਿੱਚ ਜਾਓਗੇ ਤੇ ਇਹ ਬੜੀਆਂ ਡੂੰਘੀਆਂ ਗੱਲਾਂ ਨੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਨੇ, ਬੰਦਾ ਬੈਠਾ ਹੈ, ਉਹਦੇ ਕੋਲ ਮੱਥਾ ਟੇਕਣ ਆ ਰਹੇ ਨੇ, ਉਹ ਆਪਣੀ ਆਹ ਟੋਪੀ ਉਹਨਾਂ ਦੇ ਸਿਰ ਤੇ ਪਾਈ ਜਾ ਰਿਹਾ। ਤੇ ਸਤਿਗੁਰ ਕਹਿੰਦੇ ਨੇ, ਹਾਲਤ ਪਤਾ ਕੀ ਹੈ? ਬਾਬਾ ਨਾਨਕ ਜੀ ਕਹਿੰਦੇ ਨੇ, ਕੁਲਾਂ ਦੇਂਦੇ ਬਾਵਲੇ। ਬਾਬਾ ਜੀ ਕਹਿੰਦੇ ਨੇ, ਕਮਲੇ ਆਵਾਜ਼ਾਂ ਮਾਰਦੇ ਪਏ ਨੇ, ਕਮਲੇ ਉਪਦੇਸ਼ ਦੇ ਰਹੇ ਨੇ ਲੋਕਾਂ ਨੂੰ ਵੀ ਤੁਸੀਂ ਸਾਡੇ ਸ਼ਾਗਿਰਦ ਹੋ, ਤੁਸੀਂ ਸਾਡੇ ਚੇਲੇ ਹੋ, ਤੁਸੀਂ ਸਾਡੇ ਸੇਵਕ ਹੋ, ਤੁਸੀਂ ਸਾਡੇ ਭਗਤ ਹੋ। ਤੇ ਭਗਤ ਖੁਸ਼ ਹੋ ਕੇ ਕੀ ਸਿਰ ਤੇ ਟੋਪੀ ਰੱਖ ਕੇ ਕਹਿੰਦੇ ਨੇ, ਵਾਹ ਜੀ ਵਾਹ, ਅਸੀਂ ਤੇ ਇਹਨਾਂ ਦੇ ਭਗਤ ਬਣ ਗਏ। ਕੁਲਹਾਂ ਦੇਂਦੇ ਬਾਵਲੇ, ਲੈਂਦੇ ਵੱਡੇ ਨਿਲੱਜ। ਨਿਲੱਜ ਕਹਿੰਦੇ ਨੇ ਜਿਹਨੂੰ ਲਾਜ ਨਾ ਹੋਵੇ, ਜਿਹਨੂੰ ਸ਼ਰਮ ਨਾ ਹੋਵੇ। ਸਤਿਗੁਰ ਕਹਿੰਦੇ ਨੇ, ਟੋਪੀ ਰੱਖਣ ਵਾਲੇ ਉਸ ਤੋਂ ਵੱਡੇ ਬੇਸ਼ਰਮ ਨੇ। ਉਹ ਕਦੀ ਸਮਝਦੇ ਹੀ ਨਹੀਂ ਹੈਗੇ ਵੀ ਅਸੀਂ ਜਿਹਦੇ ਨਾਲ ਜੁੜੇ ਹੋਏ ਹਾਂ, ਉਹ ਹੈ ਕੀ ਚੀਜ਼ ਹੈ। ਧਿਆਨ ਦੇਣਾ, ਗੁਰੂ ਨਾਨਕ ਸਾਹਿਬ ਜੀ ਨੇ ਕਿਉਂ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਿਆ ਹੈ? ਕਦੀ ਸੋਚਿਆ ਸੀ? ਗ੍ਰੰਥ ਤੇ ਪਹਿਲੋਂ ਬੜੇ ਸੀ ਸੰਸਾਰ ਤੇ। ਬਾਬੇ ਨਾਨਕ ਤੋਂ ਪਹਿਲਾਂ ਚਾਰ ਵੇਦ ਨੇ, ਪੁਰਾਣ ਨੇ, 18 ਪੁਰਾਣ ਨੇ ਸ਼ਾਇਦ, 27 ਸਮ੍ਰਿਤੀਆਂ ਨੇ, ਉਪਨਿਸ਼ਦ ਨੇ 57, ਕਿੰਨਾ ਕੁਝ ਹੈ ਉਹਨਾਂ ਦੀ ਗਿਣਤੀ, ਕਿੰਨਾ ਕੁਝ ਹੈ ਸੰਸਾਰ ਦੇ ਅੰਦਰ। ਇਸਲਾਮ ਧਰਮ ਦੇ ਗ੍ਰੰਥ ਨੇ, ਅੰਜੀਲ ਹੈ, ਤੋਰੇਤ ਹੈ, ਜ਼ਬੂਰ ਹੈ, ਕਿੰਨੇ ਕਿੰਨੇ ਧਾਰਮਿਕ ਗ੍ਰੰਥ ਨੇ। ਫਿਰ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਹੋਰ ਧਰਮ ਗ੍ਰੰਥ ਦੇ ਕੇ ਕੀ ਆਪਣੇ ਆਪ ਨੂੰ ਉਹਨਾਂ ਦੀ ਲਾਈਨ ਵਿੱਚ ਖੜ੍ਹਾ ਕੀਤਾ ਵੀ ਨਹੀਂ, ਤੁਸੀਂ ਵੀ ਜਿਵੇਂ ਉਹ ਪੂਜਦੇ ਪਏ ਨੇ, ਮੈਂ ਵੀ ਤੁਹਾਨੂੰ ਆਪਣੀਆਂ ਭੇਡਾਂ ਬਣਾ ਲਿਆ, ਤੁਸੀਂ ਵੀ ਮੈਨੂੰ ਪੂਜੋ। ਨਹੀਂ, ਬਾਬੇ ਨਾਨਕ ਨੇ ਸਾਨੂੰ ਭੇਡਾਂ ਨਹੀਂ ਬਣਾਇਆ। ਮੈਨੂੰ ਮਾਫ ਕਰ ਦਿਆ ਜੇ ਮੈਂ ਜਿਹੜਾ ਸ਼ਬਦ ਵਰਤਿਆ।
ਇੱਥੇ ਤੇ ਸਿੰਪਲ ਜਿਹੀ ਗੱਲ ਹੈ, ਸਤਿਗੁਰ ਕਹਿੰਦੇ ਨੇ ਹੁਕਮ ਮੰਨਿਆ ਹੋਵੇ ਪ੍ਰਵਾਨ। ਇੱਥੇ ਤੇ ਗੱਲ ਹੁਕਮ ਮੰਨਣ ਦੀ ਹੈ। ਤੇ ਹੁਕਮ ਮੰਨਦਿਆਂ ਸਤਿਗੁਰ ਨੇ ਇਹ ਨਹੀਂ ਆਖਿਆ ਤੁਸੀਂ ਮੇਰੇ ਸਿੱਖ ਹੋ। ਸਤਿਗੁਰ ਨੇ ਆਖਿਆ ਨਹੀਂ, ਤੁਸੀਂ ਉਸ ਅਕਾਲ ਪੁਰਖ ਦੇ ਸੇਵਕ ਹੋ, ਸਿੱਖ ਹੋ, ਬੱਚੇ ਹੋ, ਜਿਹੜਾ ਤੁਹਾਨੂੰ ਪੈਦਾ ਕਰਨ ਵਾਲਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਨੇ ਇਹਨਾਂ ਬੰਦਿਆਂ ਦੀ ਹਾਲਤ ਪਤਾ ਕੈਸੀ ਹੈ? ਸਤਿਗੁਰ ਕਹਿੰਦੇ ਨੇ ਚੂਹਾ ਖੱਡ ਨਾ ਮਾਵਈ, ਚੂਹੇ ਨੇ ਖੁੱਡ ਬਣਾਈ ਹੋਈ ਏ ਤੇ ਉਸ ਖੁੱਡ ਦੇ ਵਿੱਚ ਚੂਹਾ ਵੜਨਾ ਚਾਹੁੰਦਾ ਹੈ। ਸਤਿਗੁਰ ਕਹਿੰਦੇ ਨੇ ਕਿਵੇਂ ਵੜੇਗਾ? ਆਪ ਤੇ ਉਹਦੇ ਵਿੱਚ ਸਮਾਇਆ ਨਹੀਂ ਜਾਂਦਾ ਉਹਦੇ ਕੋਲੋਂ, ਉਹਨੇ ਆਪਣੇ ਪੱਲੇ ਛੱਜ ਹੋਰ ਬੰਨ੍ਹ ਲਿਆ। ਛੱਜ ਜਾਣਦੇ ਹੋ? ਛੱਜ ਕਿਸੇ ਚੀਜ਼ ਨੂੰ ਛਾਨਣ, ਪੁਰਾਣੇ ਸਮੇਂ 'ਚ ਕਿਸੇ ਚੀਜ਼ ਨੂੰ ਵੱਖ ਕਰਨਾ ਹੁੰਦਾ ਸੀ ਤੇ ਛੱਜ ਯੂਜ਼ ਕੀਤੇ ਜਾਂਦੇ ਸਨ। ਪਾਤਸ਼ਾਹ ਕਹਿੰਦੇ ਨੇ ਆਪ ਤੇ ਖੁੱਡ ਵਿੱਚ ਵੜ ਨਹੀਂ ਰਿਹਾ, ਪੱਲੇ ਛੱਜ ਹੋਰ ਬੰਨ੍ਹ ਲਿਆ ਆਪਣੇ ਲੱਕ ਦੇ ਨਾਲ। ਸਤਿਗੁਰ ਕਹਿੰਦੇ ਨੇ ਹੁਣ ਛੱਜ ਕੀ ਹੈ? ਆਪਣੇ ਨਾਲ ਜੁੜੇ ਹੋਏ ਲੋਕ। ਸਤਿਗੁਰ ਕਹਿੰਦੇ ਨੇ ਆਪ ਤੇ ਡੁੱਬਿਆ ਹੋਇਆ ਹੈ, ਦੂਜਿਆਂ ਨੂੰ ਵੀ ਡੋਬ ਰਿਹਾ ਹੈ। ਇਹਨੂੰ ਬਾਬਾ ਕਬੀਰ ਸਾਹਿਬ ਪਤਾ ਕੀ ਕਹਿੰਦੇ ਨੇ? ਕਬੀਰ ਬਾਹਮਣ ਗੁਰੂ ਹੈ ਜਗਤ ਕਾ। ਜਿਵੇਂ ਬ੍ਰਾਹਮਣ ਨੇ ਆਖਿਆ ਨਾ ਵੀ ਮੈਂ ਤੁਹਾਡਾ ਗੁਰੂ ਹਾਂ। ਜਦੋਂ ਇਸ ਸਨਾਤਨ ਧਰਮ ਦੇ ਅੰਦਰ ਰਸਮ ਕੀਤੀ ਜਾਂਦੀ ਹੈ, ਵੱਖੋ ਵੱਖਰੀ ਰਸਮ ਹੈ, ਉਹਦੇ ਵਿੱਚ ਚਾਰ ਤਰ੍ਹਾਂ, ਤਿੰਨ ਤਰ੍ਹਾਂ ਦੀਆਂ ਰਸਮਾਂ ਨੇ, ਚੌਥੇ ਲਈ ਤੇ ਹੈ ਹੀ ਨਹੀਂ। ਵੀ ਜਦੋਂ ਬ੍ਰਾਹਮਣ ਜਿਹੜਾ ਹੈ ਉਹ ਜਨੇਊ ਪਾਏਗਾ, ਉਹਦੇ ਲਈ ਇੱਕ ਵੱਖਰੀ ਰਸਮ ਹੈ, ਛਤਰੀ ਉਹਦੇ ਲਈ ਵੱਖਰੀ ਹੈ, ਵੈਸ਼ ਉਹਦੇ ਲਈ ਵੱਖਰੀ ਹੈ। ਸਮਾਂ ਤਿੰਨਾਂ ਦਾ ਵੱਖੋ ਵੱਖਰਾ ਹੈ ਔਰ ਤਿੰਨਾਂ ਨੂੰ ਪਾਉਣ ਵਾਲਾ ਜਨੇਊ ਵੱਖੋ ਵੱਖਰਾ ਹੈ। ਤੇ ਉਹ ਜਦੋਂ ਜਨੇਊ ਪਾਉਂਦਾ ਨਾ ਤੇ ਬ੍ਰਾਹਮਣ ਕਹਿੰਦਾ ਮੈਂ ਤੁਹਾਡਾ ਗੁਰੂ ਹਾਂ ਤੇ ਤੁਸੀਂ ਮੇਰੇ ਚੇਲੇ ਹੋ, ਅੱਜ ਤੋਂ ਮੈਂ ਤੁਹਾਡਾ ਗੁਰੂ ਹਾਂ। ਤੇ ਬਾਬਾ ਕਬੀਰ ਸਾਹਿਬ ਕਹਿੰਦੇ ਨੇ ਕਬੀਰ ਬਾਹਮਣ ਗੁਰੂ ਹੈ ਜਗਤ ਕਾ। ਬਾਬਾ ਜੀ ਕਹਿੰਦੇ ਨੇ ਤੂੰ ਜਗਤ ਦਾ ਗੁਰੂ ਹੋਏਗਾ, ਭਗਤਨ ਕਾ ਗੁਰ ਨਾਹੀ। ਜਿਹੜੇ ਰੱਬ ਦੀ ਬੰਦਗੀ ਕਰਨ ਵਾਲੇ ਨੇ ਉਹਨਾਂ ਦਾ ਤੂੰ ਗੁਰੂ ਨਹੀਂ ਹੈਗਾ। ਕਿਉਂ? ਕਿਉਂਕਿ ਅਰਜ ਉਰਜ ਕੈ ਪਚ ਮੂਆ ਚਾਰੋ ਬੇਦੋ ਮਾਹੇ। ਤੂੰ ਤੇ ਆਪ ਡੁੱਬਿਆ ਹੋਇਆ, ਤੂੰ ਸਾਨੂੰ ਕੀ ਤਾਰੇਂਗਾ? ਸਿੰਪਲ ਜਿਹੀ ਗੱਲ ਹੈ, ਜਿਹੜਾ ਆਪ ਡੁੱਬਿਆ ਦੂਜੇ ਨੂੰ ਨਹੀਂ ਤਾਰ ਸਕਦਾ। ਇਸ ਕਰਕੇ ਸਤਿਗੁਰ ਕਹਿੰਦੇ ਨੇ ਜੇ ਸੇਵਕ ਬਣਨਾ ਹੈ ਨਾ ਤੇ ਉਸ ਅਕਾਲ ਪੁਰਖ ਪਰਮਾਤਮਾ ਦਾ ਬਣ, ਉਸ ਰੱਬ ਜੀ ਦਾ ਬਣ। ਔਰ ਉਹਦਾ ਸੇਵਕ ਬਣਨ ਦੇ ਲਈ ਤੈਨੂੰ ਗਿਆਨ ਹੋਣਾ ਬੜਾ ਜ਼ਰੂਰੀ ਹੈ। ਧਿਆਨ ਦੇਣਾ, ਗਿਆਨ ਨਹੀਂ ਹੈ ਤੇ ਤੁਸੀਂ ਧਰਮ ਦੀਆਂ ਪਰੰਪਰਾਵਾਂ ਦੇ ਵਿੱਚ, ਭਰਮ ਦੇ ਗੜ੍ਹ ਦੇ ਵਿੱਚ ਡੁੱਬ ਜਾਓਗੇ। ਜਿਹੜੀਆਂ ਧਰਮ ਦੇ ਨਾਮ ਤੇ ਪਰੰਪਰਾਵਾਂ ਬਣਾਈਆਂ ਗਈਆਂ, ਤੁਸੀਂ ਉਹਨਾਂ ਦੇ ਵਿੱਚ ਡੁੱਬ ਜਾਓਗੇ ਜੇ ਤੁਹਾਡੇ ਕੋਲ ਗਿਆਨ ਨਹੀਂ ਹੈ।
ਕਦੀ ਐਸਾ ਹੁੰਦਾ ਹੈ ਬੱਚਾ ਸਕੂਲ ਜਾਏ ਤੇ ਸਕੂਲ ਦੀ ਬਿਲਡਿੰਗ ਨੂੰ ਮੱਥਾ ਟੇਕ ਕੇ ਘਰ ਵਾਪਸ ਆ ਜਾਏ ਤੇ ਮਾਂ ਨੂੰ ਆ ਕੇ ਆਖੇ ਵੀ ਅੱਜ ਮੈਂ ਬਿਲਡਿੰਗ ਨੂੰ ਮੱਥਾ ਟੇਕ ਕੇ ਆ ਗਿਆ। ਬੱਚਾ ਘਰ ਆਂਦਾ, ਆਪਾਂ ਸਭ ਤੋਂ ਪਹਿਲਾਂ ਉਹਦਾ ਬਸਤਾ ਚੈੱਕ ਕਰਨੇ ਆ, ਬਸਤਾ, ਬੈਗ ਉਹਦਾ ਚੈੱਕ ਕਰਨੇ ਆ ਨਾ ਬੈਗ, ਵੀ ਇਹਨੇ ਅੱਜ ਕੀ ਕੀਤਾ ਕਲਾਸ ਵਿੱਚ, ਇਹਨੂੰ ਕੀ ਕਲਾਸ ਵਰਕ ਕੀਤਾ, ਕੀ ਹੋਮਵਰਕ ਮਿਲਿਆ। ਜੇ ਇੱਕ ਦਿਨ ਨਾ ਮਿਲੇ ਨਾ, ਤੇ ਮਾਂ ਪਿਓ ਕਹਿੰਦੇ ਨੇ ਅੱਜ ਕੀ ਸਾਰਾ ਦਿਨ ਕਰਦਾ ਕੀ ਨੇ, ਪੜ੍ਹਾਇਆ ਹੀ ਨਹੀਂ ਤੁਹਾਨੂੰ ਸਕੂਲੇ ਅੱਜ। ਤੇ ਮਾਫ ਕਰਨਾ, ਅਸੀਂ ਕਿੰਨੇ ਸਾਲ ਹੋ ਗਏ ਨੇ ਗੁਰਦੁਆਰੇ ਆਉਂਦੇ ਆ, ਕਿੰਨੇ ਸਾਲ ਹੋ ਗਏ ਨੇ ਮੰਦਿਰ ਵਿੱਚ ਜਾਂਦੇ ਆ, ਕਿੰਨੇ ਸਾਲ ਹੋ ਗਏ ਨੇ, ਅਸੀਂ ਵੀ ਤੇ ਬਿਲਡਿੰਗਾਂ ਨੂੰ ਮੱਥੇ ਟੇਕ ਕੇ ਆ ਰਹੇ ਆ ਨਾ। ਸਾਨੂੰ ਕੋਈ ਪੁੱਛੇ ਵੀ ਇੰਨੇ ਸਾਲ ਤੁਹਾਨੂੰ ਹੋ ਗਏ ਨੇ ਮੰਦਿਰ ਜਾਂਦਿਆਂ, ਗੁਰਦੁਆਰੇ ਜਾਂਦਿਆਂ, ਇੰਨੇ ਸਾਲਾਂ ਦੇ ਵਿੱਚ ਕਿਹੜੀ ਪੜ੍ਹਾਈ ਪੜ੍ਹੀ ਹੈ ਤੁਸੀਂ ਧਰਮ ਦੀ? ਇੱਕ ਦੂਜੇ ਨੂੰ ਮਾਰਨ ਵਾਲੀ ਵੀ ਤੂੰ ਹਿੰਦੂ ਹੈ, ਤੂੰ ਮੁਸਲਮਾਨ ਹੈ, ਤੂੰ ਸਿੱਖ ਹੈ, ਤੂੰ ਈਸਾਈ ਹੈ। ਕੀ ਆ ਪੜ੍ਹਾਈ ਪੜ੍ਹੀ ਹੈ ਆਪਾਂ ਜਿਹਦੇ ਨਾਂ ਤੇ ਸਾਡੇ ਸਿਰ ਤੇ ਟੋਪੀਆਂ ਪਾ ਕੇ ਅਗਲੇ ਰਾਜ ਕਰਕੇ ਜਾਂਦੇ ਨੇ? ਕੀ ਇਹ ਪੜ੍ਹਾਈ ਪੜ੍ਹੀ ਆਪਾਂ ਗੁਰਦੁਆਰੇ, ਮੰਦਰ, ਮਸਜਿਦ ਵਿੱਚ ਜਾ ਕੇ? ਇਹ ਪੜ੍ਹਾਈ ਪੜ੍ਹਨ ਦੇ ਲਈ ਧਾਰਮਿਕ ਗ੍ਰੰਥ ਨਹੀਂ ਸਨ ਬਣੇ, ਮੈਨੂੰ ਮਾਫ ਕਰ ਦਿਆ ਜੀ। ਇਸ ਪੜ੍ਹਾਈ ਨੂੰ ਪੜ੍ਹਨ ਦੇ ਲਈ ਥੋੜ੍ਹਾ ਧਾਰਮਿਕ ਗ੍ਰੰਥ ਬਣਾਏ ਸਨ। ਕਿਤਾਬਾਂ ਕਿਸ ਲਈ ਹੁੰਦੀਆਂ ਨੇ? ਸਟੱਡੀ ਲਈ, ਪੜ੍ਹਨ ਦੇ ਲਈ। ਕਿਤਾਬਾਂ ਮੱਥਾ ਟੇਕਣ ਲਈ ਥੋੜ੍ਹਾ ਹੁੰਦੀਆਂ ਨੇ। ਹਾਂ, ਰਿਸਪੈਕਟ, ਆਪਾਂ ਵੀ ਜਾਂਦੇ ਰਹੇ ਹਾਂ ਸਕੂਲਾਂ 'ਚੋਂ, ਕਦੀ ਬੈਗ ਨੂੰ ਭੁੱਲ ਭੁਲੇਖੇ ਪੈਰ ਵੀ ਲੱਗ ਜਾਣਾ ਤੇ ਮਾਂ ਪਿਓ ਨੇ ਇੱਕ ਗੱਲ ਸਿਖਾਈ ਹੁੰਦੀ ਸੀ, ਬੇਟਾ ਪੜ੍ਹਾਈ ਹੈ, ਸਤਿਕਾਰ ਕਰੋ, ਵਿੱਦਿਆ ਦਾ ਸਤਿਕਾਰ ਕਰੋ। ਅੱਜ ਬੱਚੇ ਆਉਂਦੇ ਨੇ, ਬੈਗ ਉਹ ਚਲਾ ਕੇ ਮਾਰਦੇ ਨੇ। ਜਿੰਨਾ ਕੁ ਸਤਿਕਾਰ ਕਰਦੇ ਨੇ, ਓਨਾ ਕੁ ਉਹਨਾਂ ਨੂੰ ਫਲ ਮਿਲਦਾ ਪਿਆ। ਧਿਆਨ ਦੇਣਾ, ਇਹ ਬੜੀਆਂ ਡੂੰਘੀਆਂ ਨੇ ਜਿਹੜੀਆਂ ਗੱਲਾਂ ਸਤਿਗੁਰ ਨੇ ਇਸ ਸ਼ਬਦ ਵਿੱਚ ਆਖੀਆਂ ਨੇ। ਪਾਤਸ਼ਾਹ ਕਹਿੰਦੇ ਨੇ, ਆਪ ਤੇ ਚੂਹਾ ਖੱਡ ਵਿੱਚ ਨਹੀਂ ਜਾ ਰਿਹਾ, ਪੱਲੇ ਲੱਕ ਦੇ ਛੱਜ ਹੋਰ ਬੰਨ੍ਹ ਲਿਆ। ਤੇ ਸਤਿਗੁਰ ਕਹਿੰਦੇ ਨੇ, ਇੰਜ ਭਗਤੀ ਨਹੀਂ ਹੁੰਦੀ।